ਨਿਖੜਵੇ ਹੋਣਗੇ ਤੇ ਸਾਈਜ਼ ਥਣ ਦਾ ਬਿਲਕੁਲ ਬਰਾਬਰ ਦਾ ਹੋਊਗਾ।
ਐ ਵਿੱਚ ਹੀ ਠੁਕੇ ਪਏ ਆ ਸਿਰ ਦੇ।
ਲੋ ਦੋਸਤੋ, ਬਿਲਕੁਲ ਛੋਟੀ ਸਿੰਗੀ ਹੈ ਜੀ, ਠੀਕ ਹੈ ਜੀ। ਬਾਕੀ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਕਮਾਲ ਦੀਆਂ ਕੱਟੀਆਂ ਦਿਖਾਉਣੀਆਂ ਦੋਸਤੋ। ਇਹ ਦੋਵੇਂ ਦੋ ਦੋ ਥਣਾਂ ਵਾਲੀਆਂ ਕੱਟੀਆਂ ਜੀ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ ਵੀ ਦੋ ਥਣਾਂ ਵਾਲੀ ਇੱਕ ਵੀ ਕੱਟੀ ਲੱਭਣੀ ਔਖੀ ਹੋ ਜਾਂਦੀ ਹੈ ਤੇ ਵੀਰ ਹੋਣਾ ਕੋਲੇ ਦੋ ਕੱਟੀਆਂ ਇਸ ਟਾਈਮ ਬਿਲਕੁਲ ਸੇਲ ਲਈ ਤਿਆਰ ਖੜੀਆਂ ਇਹ, ਠੀਕ ਹੈ ਜੀ। ਬਿਲਕੁਲ ਦੋ ਦੋ ਥਣ ਹੋਣਗੇ, ਓਰੀਜਨਲ ਹੋਣਗੇ, ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਇੱਕ ਦੋਸਤੋ ਬਾਈ ਹੋਣਾ ਕੋਲੇ ਬਈ ਛੋਟੀ ਉਮਰ ਦੀ ਬੂਰੀ ਕੱਟੀ ਹੈ, ਠੀਕ ਹੈ ਜੀ। ਤੋਰ ਫੇਰ ਕੇ ਤਿੰਨੇ ਨਗ ਦੇਖ ਲੈਣੇ ਆ, ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂ ਤੁਸੀਂ ਉਹਦੀ ਤਸੱਲੀ ਕਰਕੇ ਦੋਸਤੋ ਖਰੀਦ ਲਿਓ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ, ਆਓ ਬਾਈ ਹੁਣ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਨਿਰਮਲ ਸਿੰਘ ਹੈ ਜੀ।
ਪਿੰਡ ਆਪਣਾ ਕਾਲੀਆ।
ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਆ ਵਪਾਰ ਤੌਰ ਤੇ?
ਹਾਂ, ਪਸ਼ੂ ਆਈ ਜਾਂਦੇ ਰੂਟੀਨ 'ਚ, ਵਿਕੀ ਜਾਂਦੇ ਆ। ਬਸ ਜ਼ਿਆਦਾਤਰ ਆਪਣੇ ਬੰਦੇ ਜੁੜੇ ਆ ਨਾਲ, WhatsApp ਤੇ ਵਿਕ ਜਾਂਦੇ ਆ।
ਠੀਕ ਹੈ। ਅੱਛਾ ਅੱਛਾ ਅੱਛਾ, ਦੋ ਥਣੀ ਲੱਭਣੀ ਤਾਂ ਇੱਕ ਵੀ ਔਖੀ ਹੋ ਜਾਂਦੀ, ਆਪਣੇ ਕੋਲ ਦੋ ਖੜੀਆਂ।
ਹਾਂ ਹਾਂ ਹਾਂ, ਦੋ ਆ, ਦੋ ਥ- ਦੋ ਦੋਵੇਂ ਦੋ ਦੋ ਥਣੀਆਂ।
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਖੜੀ ਆ ਆਹ, ਹਾਂਜੀ, ਕਿੰਨੇ ਟਾਈਮ ਦੀ ਹੋਊਗੀ ਇਹ?
ਹਾਂ ਹਾਂ ਹਾਂ, ਇਹ ਹੈਗੀ ਆ ਦੋਵੇਂ ਜਣੇ ਹੈਗੀ ਆ ਪੰਦਰਾਂ, ਹਾਂ, ਪੰਦਰਾਂ ਪੰਦਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਮਹੀਨਿਆਂ ਦੀਆਂ।
ਸੇਮ ਜਿਹਾ ਹੀ ਹੈ ਨਾ? ਠੀਕ ਹੈ, ਖੋਲ ਲੈ ਇਹਨੂੰ ਪਹਿਲੇ ਨੰਬਰ ਵਾਲੀ ਨੂੰ। ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਜੀ, ਮੰਨ ਕੇ ਚੱਲੋ ਵੀ ਉਮਰ ਚੌਦਾਂ ਪੰਦਰਾਂ ਮਹੀਨੇ ਇਸ ਕੱਟੀ ਦੀ ਹੋਣੀ ਹੈ ਜੀ। ਥਣਾ ਥੁਣਾ ਦੀ ਐਨ ਪੂਰੀ ਤੁਹਾਨੂੰ ਤਸੱਲੀ ਕਰਾ ਦੂੰਗਾ ਮੈਂ, ਠੀਕ ਹੈ ਜੀ। ਤੇ ਬਾਕੀ ਢਾਂਚਾ ਢੂੰਚਾ ਇਸ ਕੱਟੀ ਦਾ ਸੋਹਣਾ।
ਸਿੰਘ ਸਿੰਘ ਬਹੁਤ ਸੋਹਣੇ ਆ ਬਾਈ ਕੱਟੀਆਂ ਦੇ ਨਾ, ਐ ਵਿੱਚ ਹੀ ਠੁਕੇ ਪਏ ਆ ਸਿਰ ਦੇ।
ਲੋ ਦੋਸਤੋ, ਬਿਲਕੁਲ ਛੋਟੀ ਸਿੰਗੀ ਹੈ ਜੀ, ਠੀਕ ਹੈ ਜੀ। ਬਾਕੀ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਥਣ ਦੋਸਤੋ ਤੁਹਾਨੂੰ ਦਿਖਾ ਦੂੰਗਾ। ਬਾਕੀ ਸਰੀਰ ਦੀ ਬਣਾਵਟ ਚੰਗੀ ਹੈ ਤੇ ਰਾਜੀ ਹੈ ਦੋਸਤੋ ਇਹ ਕੱਟੀ।
ਪਲੀਆਂ ਕੱਟੀਆਂ ਦੋਵੇਂ।
ਹਾਂ, ਠੀਕ ਹੈ ਜੀ। ਤੇ ਥਣ ਦੋਸਤੋ ਮੈਂ ਦੋ ਦਿਖਾ ਦਿੰਦਾ ਜੀ। ਇਹ ਆਹ ਥਣ ਦੋਸਤੋ ਦੋ ਦੇਖ ਲਿਓ ਜੀ, ਦੋਵੇਂ ਥਣ ਅਹ ਨਿਖੜਵੇ ਹੋਣਗੇ ਤੇ ਸਾਈਜ਼ ਥਣ ਦਾ ਬਿਲਕੁਲ ਬਰਾਬਰ ਦਾ ਹੋਊਗਾ, ਠੀਕ ਹੈ ਜੀ। ਇਹ ਆ ਦੇਖ ਲਿਓ ਦੋਸਤੋ, ਠੀਕ ਹੈ ਜੀ। ਤੇ ਬਾਕੀ ਸੀਲ ਸਾਊ ਵੀ ਚੰਗੀ ਆ ਤੇ ਸੰਭੀਆਂ ਸਵਾਈਆਂ ਦੋਸਤੋ ਇਹ ਕੱਟੀਆਂ, ਠੀਕ ਹੈ।
ਤੇ ਇਹਦੇ ਤਾਂ ਥੋੜੇ ਜਿਹੇ ਵਾਲ ਹੈਗੇ ਆ ਚਿੱਟੇ ਪੂਛ 'ਚ, ਜਿਵੇਂ ਇੰਚੀ ਕੀ ਮੰਨ ਕੇ ਚੱਲੋ, ਤੇ ਉਹਦਾ ਜੈਡ ਬਲੈਕ ਆ ਦੂਜੀ।
ਅੱਛਾ, ਹੂੰ ਹੂੰ ਹੂੰ, ਠੀਕ ਹੈ। ਦੂਜੀ ਜੈਡ ਬਲੈਕ ਹੈ, ਠੀਕ ਹੈ।
ਹਾਂ,
ਅੱਛਾ, ਪਹਿਲੇ ਨੰਬਰ ਵਾਲੀ ਦਾ ਕੀ ਰੇਟ ਆ?
ਇਹਦਾ ਰੇਟ ਤਾਂ ਇੱਕੋ ਹੀ ਆ ਦੋਵਾਂ ਦਾ ਜੀ, ਬੱਤੀ ਬੱਤੀ ਹਜ਼ਾਰ ਰੁਪਈਆ।
ਅੱਛਾ, ਬੱਤੀ ਬੱਤੀ ਹਜ਼ਾਰ, ਠੀਕ ਹੈ ਦੋਸਤੋ।
ਹਾਂ,
ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਈ ਹੈ ਜੀ, ਰੇਟ ਬੱਤੀ ਹਜ਼ਾਰ, ਠੀਕ ਹੈ ਜੀ। ਦੂਜੇ ਨੰਬਰ ਵਾਲੀ ਕੱਟੀ ਦਾ ਵੀ ਰੇਟ ਬੱਤੀ ਹਜ਼ਾਰ, ਇਹਨੂੰ ਵੀ ਖੋਲ ਲਓ ਜੀ। ਇਹ ਦੋਸਤੋ ਜੈਡ ਬਲੈਕ ਆ, ਪੂਛ ਤੱਕ ਕਾਲੀ ਆ ਦੋਸਤੋ ਇਹ ਕੱਟੀ, ਠੀਕ ਹੈ ਜੀ। ਬਾਕੀ ਫੇਸ ਇਸ ਕੱਟੀ ਦਾ ਬਹੁਤ ਸੋਹਣਾ ਤੇ ਢਾਂਚਾ ਵੀ ਤੁਹਾਨੂੰ ਪਸੰਦ ਆਊਗਾ, ਠੀਕ ਹੈ ਜੀ।
ਬਹੁਤ ਸੋਹਣੀ ਕੱਟੀ ਆ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਹਲੇ ਛੋਟਾ, ਉਮਰ ਦੇ ਹਿਸਾਬ ਨਾਲ ਇਹਨਾਂ ਗੋਲ ਕਰ ਜਾਣਾ, ਠੀਕ ਹੈ ਜੀ। ਬਾਕੀ ਬਣਾਵਟ ਸਰੀਰ ਦੀ ਬਹੁਤ ਸੋਹਣੀ ਹੈ ਇਸ ਕੱਟੀ ਦੀ, ਠੀਕ ਹੈ ਜੀ। ਤੇ ਬਾਕੀ ਹਾਂ, ਰਾਜੀ ਹੈ, ਦੋਵੇਂ ਕੱਟੀਆਂ ਰਾਜੀ ਹੈ, ਠੀਕ ਹੈ ਜੀ।
ਪਲੀ ਪੁਲੀ ਬਹੁਤ ਆ ਬਾਈ ਕੱਟੀ।
ਢਾਂਚਾ ਦੋਸਤੋ ਤੁਹਾਨੂੰ ਪਸੰਦ ਆਊਗਾ, ਠੀਕ ਹੈ ਜੀ। ਪੁੜੇ ਪੜੇ ਐਨ ਬਿਲਕੁਲ ਚੱਕਵੇਂ ਹੈ ਦੋਵਾਂ ਕੱਟੀਆਂ ਦੇ, ਠੀਕ ਹੈ ਜੀ। ਸਾਫ ਸੁਥਰੀਆਂ ਕੱਟੀਆਂ ਹੋਣਗੀਆਂ। ਤੇ ਥਣ ਇਸ ਕੱਟੀ ਦੇ ਵੀ ਤੁਹਾਨੂੰ ਦੋਸਤੋ ਦਿਖਾ ਦਿੰਦਾ ਜੀ ਮੈਂ। ਆ ਦੋਵੇਂ ਥਣ ਦੋਸਤੋ ਨਿਖੜਵੇਂ ਹੋਣਗੇ, ਠੀਕ ਹੈ ਜੀ। ਇਹ ਆ ਲਓ ਦੋਸਤੋ, ਚੈੱਕ ਕਰ ਲਿਓ ਜੀ ਥਣ, ਠੀਕ ਹੈ। ਥੋੜੀ ਜਿਹੀ ਕੈਮਰੇ ਤੋਂ ਉੱਪਰਾ ਕਰਦੀ ਹੈ, ਬਾਕੀ ਥਣ ਦੋਵੇਂ ਓਰੀਜਨਲ, ਠੀਕ ਹੈ।
ਹਾਂ, ਉਹ ਜਮਾਂ ਬਲੈਕ ਹੈ ਸਾਰੀ।
ਠੀਕ ਹੈ। ਅੱਛਾ, ਫੇਸ ਫੂਸ ਦੋਸਤੋ ਚੈੱਕ ਕਰ ਲਿਓ। ਬੱਤੀ ਹਜ਼ਾਰ ਰੇਟ, ਠੀਕ ਹੈ ਜੀ। ਅੱਛਾ, ਜੋੜਾ ਹੀ ਕਿਸੇ ਨੂੰ ਪਸੰਦ ਆਉਂਦਾ ਤਾਂ ਕਿੰਨਾ ਕੁ ਲੈਸ ਹੋ ਜੂ?
ਕੋਈ ਨਹੀਂ, ਖੁੱਲਾ ਮਾਨ ਕਰਦੇ ਆ ਜੀ ਬਾਈ।
ਠੀਕ ਹੈ, ਹੋ ਜਾਊਗਾ ਖੁੱਲਾ?
ਹਾਂ ਹਾਂ, ਖੁੱਲਾ ਮਾਨ ਕਰਦੇ ਆ।
ਠੀਕ ਹੈ। ਇੱਕ ਜਿਹੜੀ ਤੀਜੇ ਨੰਬਰ ਤੇ ਆਪਣੇ ਕੋਲੇ ਬੂਰੀ ਹੈ।
ਇਹ ਜਿਹੜੇ ਛੇਆਂ ਤੋਂ ਸੱਤਾਂ ਮਹੀਨਿਆਂ ਦੀ ਕੱਟੀ ਆ, ਬਹੁਤ ਸੋਹਣੀ ਆ, ਰੰਗ ਰੰਗ ਹੈ, ਜੱਤ ਜੁੱਤ ਬਹੁਤ ਸੋਹਣੀ ਆ, ਸਿੰਗੀ ਨਾਲੋਂ ਮੋੜੀ ਆਉਂਦੀ ਆ, ਆਏ ਵਾਲ ਪਾਈ ਆਉਂਦੀ ਹੈ, ਬਹੁਤ ਪਿਆਰੀ ਆ।
ਹੂੰ ਹੂੰ ਠੀਕ ਹੈ ਦੋਸਤੋ, ਸਿੰਘ ਮੋੜੀ ਆਉਂਦੀ, ਠੀਕ ਹੈ। ਅੱਛਾ, ਉਮਰੋਂ ਕਿੰਨੀ ਹੈ ਇਹ?
ਇਹ ਕੋਈ ਛੇਆਂ ਤੋਂ ਸੱਤਾਂ ਮਹੀਨਿਆਂ ਦੀ ਆ।
ਠੀਕ ਹੈ, ਰੇਟ ਇਹਦਾ ਕੀ ਹੋਊਗਾ?
ਰੇਟ ਆਪਾਂ ਲੈਣ ਦੇਣ ਆਪਾਂ ਅਠਾਰਾਂ ਹਜ਼ਾਰ ਦੀ ਦੇ ਦੇਣੀ।
ਅਠਾਰਾਂ ਹਜ਼ਾਰ ਦੇ, ਠੀਕ ਹੈ।
ਹਾਂ,
ਬਾਕੀ ਰੰਗ ਦੋਸਤੋ ਤੁਹਾਨੂੰ ਪਸੰਦ ਆਊਗਾ ਤੇ ਥਣ ਚਾਰੇ, ਠੀਕ ਹੈ, ਚਾਰੇ ਥਣ ਨਿਖੜਵੇ ਹੋਣਗੇ ਦੋਸਤੋ, ਠੀਕ ਹੈ ਜੀ।
ਥਣ ਬਹੁਤ ਸੋਹਣੇ ਕੱਟੀ ਦੇ ਕੱਲੇ ਕੱਲੇ ਲੱਗੇ ਆ। ਹਾਂ,
ਕਿੰਨੀ ਉਮਰ ਦੱਸਿਆ?
ਇਹ ਛੇਆਂ ਤੋਂ ਸੱਤ ਮਹੀਨੇ ਦੀ।
ਛੇ ਤੋਂ ਸੱਤ ਮਹੀਨੇ ਦੋਸਤੋ ਇਸ ਕੱਟੀ ਦੀ ਉਮਰ ਹੈ ਜੀ। ਰੰਗ ਰੁੰਗ ਸੋਹਣਾ ਤੇ ਅਠਾਰਾਂ ਹਜ਼ਾਰ ਰੇਟ, ਅਠਾਰਾਂ ਹਜ਼ਾਰ ਰੁਪਇਆ ਦੋਸਤੋ ਰੇਟ, ਮਾਣ ਤਾਣ ਮੌਕੇ ਤੇ ਹੋ ਜਾਊਗਾ, ਠੀਕ ਹੈ ਜੀ।
ਹਾਂ, ਅਠਾਰਾਂ ਹਜ਼ਾਰ।
ਤੇ।